ਸਤਲੁਜ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਆਖਿਰਕਾਰ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਕਿਸ ਦਾ ਸਾਥ ਦੇਣਗੇ, ਬਾਦਲਾਂ ਦਾ ਜਾਂ ਫਿਰ ਬਾਗੀਆਂ ਦਾ? ਇਹ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਅਕਾਲੀ ਦਲ ਦੇ ਵਿੱਚ ਇਨੀ ਦਿਨੀ ਖਲਾਰਾ ਪਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ, ਇੱਕ ਸੁਖਬੀਰ ਬਾਦਲ ਦੀ ਹਮਾਇਤ ਦੇ ਵਿੱਚ ਹੈ ਤੇ ਦੂਜਾ ਸੁਖਬੀਰ ਬਾਦਲ ਦੇ ਵਿਰੋਧ ਦੇ ਵਿੱਚ। ਦੂਜੇ ਧੜੇ ਨੂੰ ਸੁਖਬੀਰ ਬਾਦਲ ਦੀ ਪ੍ਰਧਾਨਗੀ ਰਾਸ ਨਹੀਂ ਆ ਰਹੀ। ਸੋ ਅੱਜ ਬਾਗੀ ਧੜਾ ਸ੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਪਹੁੰਚਿਆ ਹੈ, ਇੱਕ ਮਾਫੀਨਾਮਾ ਲੈ ਕੇ ਪਹੁੰਚਿਆ ਜਿਸ ਦੇ ਵਿੱਚ ਚਾਰ ਵੱਡੀਆਂ ਗਲਤੀਆਂ ਲਈ ਮਾਫੀ ਮੰਗੀ ਗਈ ਹੈ। ਸੋ ਅਕਾਲੀ ਦਲ ਦੇ ਲਈ ਕਿਹੋ ਜਿਹਾ ਸਮਾਂ ਪੰਜਾਬ ਦੇ ਵਿੱਚ ਹੈ, ਕਿਸ ਤਰ੍ਹਾਂ ਦਾ ਭਵਿੱਖ ਰਹਿਣ ਵਾਲਾ ਹੈ? ਆਖਿਰਕਾਰ ਅਕਾਲੀ ਦਲ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਤੇ ਆਖਿਰਕਾਰ ਪੰਜਾਬ ਦੀ ਸਿਆਸਤ ਦੇ ਵਿੱਚ ਹਾਸ਼ੀਏ ਤੇ ਕਿਵੇਂ ਆਈ? ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ, ਧੰਨਵਾਦ।
ਸਰ, ਪੰਜਾਬ ਦੀ ਸਭ ਤੋਂ ਪੁਰਾਣੀ ਕਹਾਈ ਜਾਣ ਵਾਲੀ ਪੰਥਕ ਪਾਰਟੀ ਇੰਨੀ ਦਿਨੀ ਹਾਸ਼ੀਏ ਤੇ ਚੱਲ ਰਹੀ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਇੱਕ ਧੜੇ ਨੂੰ ਮਨਜ਼ੂਰ ਨਹੀਂ ਹੈ। ਉਹ ਕਹਿੰਦੇ ਹੈ ਕਿ ਜਿੰਨੀ ਦੇਰ ਸੁਖਬੀਰ ਬਾਦਲ ਪ੍ਰਧਾਨ ਰਹਿਣਗੇ ਓਨੀ ਦੇਰ ਅਕਾਲੀ ਦਲ ਦਾ ਕੁਝ ਨਹੀਂ ਹੋ ਸਕਦਾ। ਸੋ ਅੱਜ ਅਕਾਲ ਤਖਤ ਸਾਹਿਬ ਪਹੁੰਚੇ ਨੇ ਮੁਆਫੀਨਾਮਾ ਲੈ ਕੇ, ਚਾਰ ਵੱਡੀਆਂ ਗਲਤੀਆਂ ਲਈ ਉਹਨਾਂ ਨੇ ਮਾਫੀ ਮੰਗੀ। ਆਖਿਰਕਾਰ ਅਕਾਲੀ ਦਲ 'ਚ ਇਹ ਸਥਿਤੀ ਪੈਦਾ ਕਿਉਂ ਹੋਈ ਹੈ?
ਦੇਖੋ, ਅਕਾਲੀ ਦਲ ਦੀ ਜਿਹੜੀ ਸਥਿਤੀ ਹੈ ਉਹ ਸਿਆਸੀ ਲੈਵਲ ਦੀ ਪਾਰਟੀ ਹੈ। ਸਿਆਸੀ ਗਲਤੀਆਂ ਕੀਤੀਆਂ ਇਹਨਾਂ ਨੇ। ਸਿਆਸੀ ਗਲਤੀਆਂ ਕਰਕੇ ਇਹ ਵੀ ਇੱਕ ਰੀਜਨਲ ਪਾਰਟੀ ਸੀ, ਇੱਕ ਪੰਜਾਬ ਦੀ ਪਾਰਟੀ ਸੀ, ਖੇਤਰੀ ਪਾਰਟੀ, ਤੇ ਖੇਤਰੀ ਪਾਰਟੀ ਦੇ ਨਾਲ ਨਾਲ ਇੱਕ ਪੰਥਕ ਹਿੱਸਾ ਵੀ ਵੱਡਾ ਸੀ ਉਹਦਾ, ਸਿੱਖਾਂ ਦੀ ਪਾਰਟੀ ਵੀ ਸੀ।
ਹੂੰ
ਤੇ ਪਰ ਉਹਨੇ ਕੀ ਕੀਤਾ ਵੀ ਇੱਕ ਕੇਂਦਰਵਾਦੀ ਜਿਹੜੀ ਕੇਂਦਰੀ ਸੈਂ ਬਿਲਕੁਲ ਨੈਸ਼ਨਲਿਸਟ ਫੋਰਸ ਹੈ ਜਿਹੜੀ ਜਿਹੜੀ ਹਿੰਦੂਤਵਾ ਨਾਲ ਜੁੜੀ ਹੋਈ ਬੀਜੇਪੀ ਹੈ, ਉਹਦੇ ਨਾਲ ਜਾ ਕੇ ਸਾਂਝ ਪਿਆਲੀ ਪਿਆ ਲਈ ਪਾ ਲਈ।
ਹੂੰ
ਉਹਦੇ ਨਾਲ ਸਾਂਝ, ਉਹਦਾ ਜਿਹੜਾ ਏਜੰਡਾ ਉਹੀ ਇੰਪਲੀਮੈਂਟ ਕਰਨ ਲੱਗ ਗਏ।
ਹੂੰ
ਉਹਨਾਂ ਦਾ ਪਚਾਨਵੇਂ ਛਿਆਨਵੇਂ ਵਿੱਚ ਸਮਝੌਤਾ ਹੋਇਆ ਸੀ ਉੱਨੀ ਸੌ, ਤੇ ਉਦੋਂ ਦਾ ਸਮਝੌਤਾ ਚੱਲੀ ਆਉਂਦਾ। ਉਹਨਾਂ ਦੀ ਹਰ ਗੱਲ ਉੱਤੇ ਇਹਨਾਂ ਨੇ ਫੁੱਲ ਚੜਾਏ ਆ। ਹਰ ਪੋਲੀਟੀਕਲ ਜਿਹੜੀ ਉਹਨਾਂ ਦੀ ਮੂਵ ਸੀ ਉਸ ਨੂੰ ਇਹਨਾਂ ਨੇ welcome ਕੀਤਾ ਤੇ ਇੰਪਲੀਮੈਂਟ ਕੀਤਾ ਤੇ ਅਮਲ ਕੀਤਾ।
ਹੂੰ ਹੂੰ ਹੂੰ
ਆਪਦੀ ਕੋਈ ਵਜੂਦ ਤਾਂ ਰੱਖਿਆ ਨੀਗਾ।
ਹੂੰ
ਇਸ ਵਜੂਦ ਨਾ ਰੱਖਣ ਕਰਕੇ ਹੁਣ ਇਹ ਸਮੱਸਿਆ ਆ ਰਹੀ ਹੈ। ਪੋਲੀਟੀਕਲ ਲੈਵਲ ਉੱਤੇ ਜ਼ੀਰੋ ਹੋ ਗਏ ਪੰਜਾਬ 'ਚ, ਨਾ ਇਹ ਰੀਜਨਲ ਪਾਰਟੀ ਹੈ।
ਹੂੰ
ਹੁਣ ਐਤਕੀ ਰੀ ਇੰਡੀਆ ਬਲਾਕ ਜਿਹੜਾ ਰੀਜਨਲ ਪਾਰਟੀਆਂ ਦਾ ਗੱਠਜੋੜ ਹੈ, ਜਿਹੜੀਆਂ ਖੇਤਰੀ ਪਾਰਟੀਆਂ ਦਾ, ਉਹਦੇ ਵਿੱਚ ਵੀ ਇੱਕ ਰੀਜਨਲ ਪਾਰਟੀ ਦੇ ਲੈਵਲ 'ਤੇ ਆਉਂਦੀ ਨਹੀਂ, ਫਿੱਟ ਨਹੀਂ ਹੁੰਦੀ, ਉਸ ਨੂੰ ਵੀ ਇਹ ਕੰਡੈਮ ਕਰਦੇ ਰਹੇ।
ਹੂੰ ਹੂੰ ਹੂੰ
ਬੇਸਿਕ ਗਲਤੀ ਤਾਂ ਇਹ ਕਰਦੇ ਆ ਪੋਲੀਟੀਕਲ ਲੈਵਲ ਦੀ, ਤੋਂ ਗਲਤੀ ਵੀ ਤੇ ਤੀਹ ਸਾਲ ਦੀ ਹੋ ਰਹੀ ਹੈ।
ਹੂੰ ਹੂੰ
ਪੋਲੀਟੀਕਲ ਲੈਵਲ ਤੋਂ ਤੀਹ ਸਾਲਾਂ ਦੀ ਖੁਰਦਾ ਖੁਰਦਾ ਵਜੂਦ ਇਹਨਾਂ ਦਾ ਬਿਲਕੁਲ ਖੁਰ ਗਿਆ।
ਹੂੰ
ਇਹ ਤਾਂ ਇੱਕ ਉਹਦੀ ਐਕਸਟੈਂਸ਼ਨ ਬਣ ਗਏ, ਉਹਦੇ ਇੱਕ ਬਾਂਹ ਬਣ ਕੇ ਉਹਦੀ, ਜਾਂ ਅਸੀਂ ਕਹਿ ਦਈਏ ਵੀ ਸਿੱਖਾਂ ਦੇ ਵਿੱਚ ਬਾਦਲ ਦਲ ਦਾ ਇੱਕ ਫਰੰਟ ਬਣ ਕੇ ਖੜੇ ਰਹੇ ਜਾਂ ਪੰਜਾਬ ਦੇ ਵਿੱਚ, ਭਾਵੇਂ ਉਹਨਾਂ ਦਾ ਵੱਖਰਾ ਆਪਦਾ ਫਰੰਟ ਸੀਗਾ ਅਕਾਲੀ ਦਾ, ਉਹਨਾਂ ਦੀ ਪਾਰਟੀ ਵੀ ਸੀ, ਪਰ ਨਾਲ ਨਾਲ ਇਹ ਵੀ ਬਣ ਕੇ ਖੜੇ ਰਹੇ।
ਹੂੰ
ਇਸ ਕਰਕੇ ਉਹਦੇ ਵਿੱਚ ਇਹ ਮਾਰਜਨਲਾਈਜ਼ ਹੋਏ, ਹਾਸ਼ੀਏ ਤੇ ਚਲੇ ਗਏ ਆ। ਹੁਣ ਅੱਕੀ ਪਲਾਈ ਹੱਥ ਮਾਰ ਰਹੇ ਆ ਇਹ ਵੀ ਸਾਡਾ ਕਿਤੇ ਕੋਈ ਹੋ ਜਾਵੇ, ਉਹਦੇ 'ਚ ਵਰਤੋਂ ਕਰ ਰਹੇ ਅਕਾਲ ਤਖਤ ਦੇ ਜਥੇਦਾਰ ਦੀ। ਅਕਾਲ ਤਖਤ ਦੇ ਜਥੇਦਾਰ ਦੀ ਪੋਜੀਸ਼ਨ ਵੀ ਇੰਨੀ ਮਾੜੀ ਕਰ ਦਿੱਤੀ ਹੈ ਸਾਰੇ ਪ੍ਰੋਸੈਸ ਦੇ ਵਿੱਚ। ਸੱਤਾ ਦੇ ਰਾਹੀਂ ਅਕਾਲ ਤਖਤ ਨੂੰ ਯੂਜ਼ ਕੀਤਾ ਬਾਦਲ ਨੇ, ਉਦੋਂ ਇਹ ਵੀ ਨਾਲ ਸੀ ਸਾਰਿਆਂ ਨੇ ਅਕਾਲ ਤਖਤ ਨੂੰ ਸਾਰੇ ਵੇਲੇ ਯੂਜ਼ ਕੀਤਾ ਗਾ, ਵਰਤਿਆ, ਭੈੜੇ ਤਰੀਕੇ ਨਾਲ ਵਰਤਿਆ। ਅਕਾਲ ਤਖਤ ਦੀ ਉਹ ਪੋਜੀਸ਼ਨ ਨਹੀਂ ਰਹੀ ਜਿਹੜੀ ਕਿ ਵੀ ਉਹ ਤੋਂ ਆਰਡਰ ਕਰ ਸਕੇਗਾ। ਤੇ ਇਸ ਕਰਕੇ ਇਹ ਹੁਣ ਮੈਨੂੰ ਤਾਂ ਐਫਰਟਸ ਗਲਤ ਲੱਗਦੇ। ਹਜੇ ਵੀ ਕਹਿੰਦੇ ਸਾਨੂੰ ਪਿਛਲੀਆਂ ਮਾਫੀਆਂ ਦਿਓ। ਤੁਸੀਂ ਤੁਸੀਂ ਕੋਈ ਅਗਲਾ ਪ੍ਰੋਗਰਾਮ ਦਿਓ ਵੀ ਅਸੀਂ ਪੰਜਾਬ ਦੀਆਂ ਇਹਨਾਂ ਮੰਗਾਂ ਲਈ ਲੜਾਂਗੇ। ਹੁਣ ਰਾਹੁਲ ਗਾਂਧੀ ਨੇ ਜਦੋਂ ਨਖੇੜਾ ਕੀਤਾ ਪਿਛਲੀ ਕਾਂਗਰਸ ਨਾਲ, ਕਾਂਗਰਸ ਦੇ ਪੁਰਾਣੀਆਂ ਨੀਤੀਆਂ ਨਾਲ ਤੇ ਉਹਨਾਂ ਲੀਡਰਾਂ ਨਾਲ, ਉਹਨੇ ਬਿਲਕੁਲ ਨਵੀਂ ਲਾਈਨ ਲਈ ਤੇ ਸੜਕਾਂ ਤੇ ਉਤਰਿਆ ਆ। ਸਾਲ ਦੇ ਵਿੱਚ ਉਹਨੇ ਪਾਰਟੀ ਖੜੀ ਕਰਤੀ। ਕਿਹੜੇ ਅਕਾਲ ਤਖਤ ਤੇ ਕਿਹੜੇ ਕਿਸੇ ਵੱਡੇ ਦੀ ਲੋੜ ਪਈ ਹੈ? ਲੋਕਾਂ ਦੀਆਂ ਮੰਗਾਂ ਲੈ ਕੇ ਚੱਲਿਆ। ਇਹ ਫਿਰ ਧਰਮ ਧਾਰਮਿਕ ਲੈਵਲ ਉੱਤੇ ਫਾਇਦਾ ਲੈਣਾ ਚਾਹੁੰਦੇ ਆ ਵੀ ਸਾਨੂੰ ਸਾਨੂੰ ਕੋਈ ਬਾਹਰੋਂ ਠੀਕ ਕਰਦੇ, ਤੁਸੀਂ ਆਪ ਅੰਦਰੋਂ ਠੀਕ ਕਰਨ ਦੀ ਕਰੋ ਸਾਰਾ ਕੁਝ। ਉਹ ਸੜਕਾਂ ਤੇ ਉਤਰਿਆ ਤੇ ਨਾਲ ਦੀ ਨਾਲ ਉਸ ਦੀ ਪਾਰਟੀ ਖੜੀ ਹੋ ਗਈ ਹੈ। ਇਸ ਕਰਕੇ ਗੱਲ ਤਾਂ ਸਾਰੀ ਸਿਆਸਤ ਕੀ ਲੈਣਾ ਚਾਹੁੰਦੇ, ਹਜੇ ਵੀ ਇਹ ਲੋਕਾਂ ਦੀ ਸਿਆਸਤ ਨਹੀਂ ਲੈਣਾ ਚਾਹੁੰਦੇ, ਹਜੇ ਵੀ ਇਹ ਸੱਤਾ 'ਚ ਆਉਣਾ ਚਾਹੁੰਦੇ ਆ, ਕੁਰਸੀਆਂ 'ਤੇ ਬੈਠਣਾ ਚਾਹੁੰਦੇ ਆ ਇੱਧਰ ਉੱਧਰ ਦੀ ਹੋ ਕੇ। ਇਹ ਇਹ ਇਸ ਕਰਕੇ ਇਹਨਾਂ ਦਾ ਮਨ ਨਹੀਂ ਸਾਫ਼। ਬਾਕੀ ਗੱਲਾਂ ਭਾਵੇਂ ਕਿ ਸਾਥੋਂ ਗਲਤੀਆਂ ਹੋ ਗਈਆਂ, ਹੁਣ ਗਲਤੀਆਂ ਨਾਲ ਤਾਂ ਸਰਦਾ ਨਹੀਂ। ਤੁਸੀਂ ਪੋਲਿਟਿਕਸ ਨਵੀਂ ਕੀ ਪੋਲਿਟਿਕਸ ਲਾਓਗੇ? ਤੁਹਾਡੀ ਨਵੀਂ ਪੋਲਿਟਿਕਸ ਪਿਛਲੀ ਗਲਤੀਆਂ ਨੂੰ ਵੱਧ। ਜੇ ਰਾਹੁਲ ਦੇ ਰਾਹੁਲ ਨੇ ਕਿਸੇ ਵੇਲੇ ਇਹ ਇਹ ਸਾਰਾ ਕੁਝ ਕੀਤਾ ਸੀਗਾ, ਜਨੇਊ ਵੀ ਪਾਇਆ ਸੀ ਔਰ ਮੰਦਰਾਂ 'ਚ ਵੀ ਗਿਆ ਸੀ, ਸਾਰਾ ਕੁਝ ਕੀਤਾ ਸੀਗਾ, ਬੀਜੇਪੀ ਦੀ ਲਾਈਨ ਤੇ ਉਹਨੂੰ ਉਹਨੂੰ ਮੈਚ ਕਰਨ ਦੀ ਕੋਸ਼ਿਸ਼ ਕੀਤੀ ਸੀ ਪਿਛਲੀ ਵਾਰੀ ਉੱਨੀ ਤੋਂ ਪਹਿਲਾਂ, ਤੇ ਉਹਨੂੰ ਲੱਗਿਆ ਵੀ ਇਹ ਪਾਸਾ ਚੱਲਦਾ ਨਹੀਂ, ਉਹ ਆਪ ਹੀ ਛੱਡਤਾ ਉਹਨੇ। ਤੇ ਮੁੜ ਕੇ ਜਿਹੜੇ ਲੋਕਾਂ ਦੇ ਮੁੱਦੇ ਉਹਨਾਂ ਤੇ ਲੜਿਆ ਤੇ ਆ ਗਿਆ ਬਾਹਰ। ਲੋਕਾਂ ਦੇ ਮੁੱਦਿਆਂ ਤੇ ਲੜਨ ਦੀ ਇਹਨਾਂ 'ਚ ਹਿੰਮਤ ਨਹੀਂ।
ਜਿਵੇਂ ਤੁਸੀਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੀ ਗੱਲ ਕਰ ਰਹੇ ਹੋ, ਉਸੇ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿ ਬਾਗੀ ਧੜੇ ਦੇ ਵਿੱਚ ਨੇ, ਜੋ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਮੰਨਦੇ, ਚਾਹੁੰਦੇ ਨੇ ਵੀ ਪ੍ਰਧਾਨਗੀ ਤੋਂ ਹਟ ਜਾਣ, ਬੀਬੀ ਜਗੀਰ ਕੌਰ ਵੀ ਉਸ ਧੜੇ 'ਚ ਸ਼ਾਮਿਲ ਨੇ। ਉਹ ਕਹਿੰਦੇ ਨੇ ਕਿ ਅੱਜ ਅਸੀਂ ਖੀਮਾ ਜਾਚਨਾ ਅਰਜ਼ੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਹੈ ਤੇ ਇਸ ਤੋਂ ਬਾਅਦ ਅਸੀਂ ਅਕਾਲੀ ਦਲ ਬਚਾਓ ਯਾਤਰਾ ਵੀ ਸ਼ੁਰੂ ਕਰਾਂਗੇ।
ਠੀਕ ਹੈ, ਅਕਾਲੀ ਬਚਾਓ ਯਾਤਰਾ ਯਾਤਰਾ ਨਾਲ ਨਹੀਂ ਕੁਛ ਹੁੰਦਾ। ਅਕਾਲੀ ਦਲ ਬਚਾਓ, ਅਕਾਲੀ ਦਲ ਨੂੰ ਬਚਾ ਕੇ ਵੀ ਕਰਨਾ। ਅਕਾਲੀ ਦਲ ਨੂੰ ਬਚਾਉਣ ਦਾ ਕਿਸੇ ਨੂੰ ਕੋਈ ਲੋੜ ਨਹੀਂ, ਬਚੇ ਨਾ ਬਚੇ। ਪਿੱਛੇ ਦਸ ਸਾਲ ਦਾ ਅਕਾਲੀ ਦਲ ਪਾਵਰ ਤੋਂ ਬਾਹਰ ਬੈਠਾ ਤੇ ਕੀ ਪੰਜਾਬ 'ਚ ਫਰਕ ਪੈ ਗਿਆ? ਇਹਨਾਂ ਨੂੰ ਜ਼ਰੂਰ ਫਰਕ ਪੈ ਗਿਆ ਜਿਹੜੇ ਅਕਾਲੀ ਲੀਡਰ ਹੈ। ਤੇ ਇਹਨਾਂ ਨੇ ਪਰਿਵਾਰ ਦੇ ਆਪਦੇ ਪੁੱਤ ਪੋਤਰੇ ਤਾਂ ਐਮਐਲਏ ਬਣਾ ਰੱਖੇ ਆ, ਸਾਰੇ ਸਾਰੀਆਂ ਪੋਜੀਸ਼ਨਾਂ 'ਚ ਦੇ ਰੱਖੇ ਆ। ਤੇ ਇਸ ਕਰਕੇ ਇਹ ਇਹ ਨਹੀਂ ਹੈ ਵੀ ਕੋਈ ਸੁਖਬੀਰ ਬਾਦਲ ਕਰਕੇ ਇਹਨਾਂ ਦੀ ਕੋਈ ਬੰਦ ਖਲਾਸੀ ਹੋਏਗੀ। ਸਵਾਲ ਹੈ ਪੋਲਿਟਿਕਸ ਕੀ ਕਰਨਾ ਚਾਹੁੰਦੇ ਆ।
ਪੋਲਿਟਿਕਸ ਕਿਹੜੀ ਕਰਨਾ ਚਾਹੁੰਦੇ ਆ? ਜੇ ਪੋਲਿਟਿਕਸ ਤੁਸੀਂ ਲੋਕਾਂ ਦੀ ਨਹੀਂ ਕਰਨਾ ਚਾਹੁੰਦੇ ਤਾਂ ਫਿਰ ਤਾਂ ਗੱਲ ਖਤਮ ਹੋ ਜਾਂਦੀ ਹੈ। ਤੁਸੀਂ ਪਾਣੀਆਂ ਦੇ ਮੁੱਦੇ ਤੇ ਕੀ ਸਟੈਂਡ ਲਓਗੇ, ਚੰਡੀਗੜ੍ਹ ਤੇ ਕੀ ਲਓਗੇ, ਵੱਧ ਅਧਿਕਾਰਾਂ ਤੇ ਕੀ ਸਟੈਂਡ ਲਓਗੇ, ਤੇ ਜਾਂ ਪੰਜਾਬ ਦੀਆਂ ਹੋਰ ਮੰਗਾਂ ਧਾਰਮਿਕ ਕੀ ਲਓਗੇ, ਐਸਜੀਪੀਸੀ ਉੱਤੇ ਕਬਜ਼ਾ ਬਾਦਲ ਅਕਾਲੀ ਦਲ ਦਾ ਕਿੰਨੇ ਸਾਲਾਂ ਤੇ, ਉਹਦੇ ਤੇ ਤੁਸੀਂ ਕੀ ਕਰੋਗੇ? ਹੈਂ, ਤੁਸੀਂ ਅਕਾਲ ਤਖਤ ਇੱਕ ਤਰੀਕੇ ਨਾਲ ਬੰਦੀ ਬਣਾਇਆ ਹੋਇਆ ਤੇ ਉਹਦੀ ਕੀ ਕਰੋਗੇ? ਵੀਹ ਪੰਦਰਾਂ ਦਸ ਬਾਰਾਂ ਸਾਲ ਤੋਂ ਇਲੈਕਸ਼ਨ ਨਹੀਂ ਹੋਈ, ਦੋ ਹਜ਼ਾਰ ਗਿਆਰਾਂ ਦੀ ਇਲੈਕਸ਼ਨ ਹੋਈ ਵੀ ਹੈ, ਬਾਰਾਂ ਸਾਲ ਹੋ ਗਏ ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋਈ। ਕਿਹੜੇ ਕਿਹੜੇ ਖੇਤਰ ਵਿੱਚ ਸੁਧਾਰ ਹੋਣ ਵਾਲੇ ਆ, ਉਹਨਾਂ ਬਾਰੇ ਦੱਸੋ, ਤੁਹਾਡੀ ਪੋਜੀਸ਼ਨ ਕੀ ਹੈ? ਇਹ ਇਹੋ ਜਿਹੀਆਂ ਗੱਲਾਂ ਬਹੁਤ ਚਿਰ ਨਹੀਂ ਚੱਲਦੀਆਂ ਹੁੰਦੀਆਂ। ਅਕਾਲ ਤਖਤ ਦੇ ਰਾਹੀਂ ਤੁਸੀਂ ਆਪਦੀ ਪੋਲਿਟਿਕਸ ਨਹੀਂ ਚਲਾ ਸਕਦੇ। ਅਕਾਲ ਤਖਤ ਨੂੰ ਤਾਂ ਤੁਸੀਂ ਆਪ ਵਾਰੀ-ਵਾਰੀ ਬਦਲਿਆ। ਅਕਾਲ ਤਖਤ ਕਿਹੜਾ ਉਸ ਕਿਸਮ ਦਾ ਤੁਸੀਂ ਉੱਚੀ ਹਸਤੀ ਰਹਿਣ ਦਿੱਤੀ ਆ?
ਇਸ ਸਭ ਦੇ ਵਿਚਾਲੇ
ਅੱਗੇ ਅੱਗੇ ਵੀ ਇਹਦੇ ਬਾਰੇ ਸੁਣਨ ਵਾਲੀ ਗੱਲ ਆ, ਜਦੋਂ ਪਹਿਲਾਂ ਅਠਾਨਵੇਂ ਨੜਿਨਵੇਂ ਵਿੱਚ ਬਾਦਲ ਤੇ ਟੌਹੜਾ ਦਾ ਫਰਕ ਪਿਆ, ਅਠਾਰਾਂ ਉੱਨੀ ਸੌ ਅਠਾਨਵੇਂ ਨੜਿਨਵੇਂ ਵਿੱਚ ਅਕਾਲ ਤਿੰਨ ਸੌ ਸਾਲਾਂ ਮਨਾਉਣ ਤੋਂ ਪਹਿਲਾਂ, ਤੇ ਉਦੋਂ ਰਣਜੀਤ ਸਿੰਘ ਨੇ ਇਹੀ ਕਿਹਾ ਸੀ ਵੀ ਕਿਉਂ ਲੜੀ ਜਾਂਦੇ ਹੋ, ਕਿਹੜਾ ਤਿੰਨ ਸੌ ਸਾਲਾ ਗੁਰੂ ਗੋਬਿੰਦ ਸਿੰਘ ਦਾ ਆ ਰਿਹਾ, ਇਹ ਮਨਾ ਲਈਏ, ਤੂੰ ਪਿੱਛੋਂ ਇਕੱਠੇ ਹੋ ਜੋ, ਉਹਨੂੰ ਲਾਤਾ ਤੁਸੀਂ ਰਣਜੀਤ ਸਿੰਘ ਨੂੰ, ਤੇ ਕਿਉਂਕਿ ਬਾਦਲ ਕੋਲ ਪਾਵਰ ਸੀ, ਉਹਨੂੰ ਲਾਤਾ।
ਬਿਲਕੁਲ,
ਤੇ ਇਹ ਇਹ ਕਦੇ ਲੋੜ ਪੈਣ ਤੇ ਲਾ ਲਾ। ਇਹ ਤੁਸੀਂ ਅਕਾਲ ਤਖਤ ਨੂੰ ਤਾਂ ਖਿਡੌਣਾ ਬਣਾ ਰੱਖਿਆ। ਤੇ ਹੁਣ ਤੁਸੀਂ ਸੋਚਦੇ ਹੋ ਵੀ ਅਕਾਲ ਤਖਤ ਦੇ ਰਾਹੀਂ ਤੁਹਾਡੀ ਸਾਰੀ ਬੰਦ ਖਲਾਸੀ ਹੋ ਜੂ। ਲੋਕ ਐਡੇ ਬੁੱਧੂ ਨਹੀਂ, ਸਿਆਸਤ ਦੇ ਰਾਹੀਂ ਹੋਣੀ ਹੈ। ਸਿਆਸਤ ਮੇਨ ਏਜੰਡਾ ਕਿਹੜਾ ਲੈ ਕੇ ਚੱਲਦੇ ਹੋ ਤੁਸੀਂ? ਜੇ ਹਜੇ ਵੀ ਮੋਦੀ ਵਾਲੇ ਏਜੰਡੇ ਤੇ ਖੜੇ ਹੋ ਤੇ ਫੇਰ ਤਾਂ ਤੁਹਾਡੇ ਬੰਦ ਖਲਾਸੀ ਅਕਾਲ ਤਖਤ ਨੇ ਨਹੀਂ ਕਰਨੀ।
ਬਿਲਕੁਲ, ਕਿਤੇ ਨਾ ਕਿਤੇ ਬਾਗੀ ਧੜੇ ਦੇ ਵਿੱਚ ਸ਼ਾਮਿਲ ਹੋਏ ਜਿਹੜੇ ਲੀਡਰ ਨੇ, ਉਹ ਇਹ ਕਹਿੰਦੇ ਨੇ ਵੀ ਬੀਜੇਪੀ ਦੇ ਨਾਲ ਅਕਾਲੀ ਦਲ ਨੂੰ ਜਿਹੜਾ ਗੱਠਜੋੜ ਹੈ ਉਹ ਕਰ ਲੈਣਾ ਚਾਹੀਦਾ, ਕਿਤੇ ਨਾ ਕਿਤੇ ਇਸ ਹੱਕ 'ਚ ਨੇ ਉਹ।
ਉਹ ਤਾਂ ਪੂਰੇ ਹੱਕ 'ਚ ਹੈ। ਫਿਰ ਗੱਲ ਉਹੀ ਉੱਥੇ ਹੀ ਖੜੀ ਹੋਊਗੀ, ਫਿਰ ਮਾਫੀਆਂ ਕਾਹਦੀਆਂ?
ਹੂੰ
ਮਾਫੀਆਂ ਕਾਹਦੀਆਂ? ਬੀਜੇਪੀ ਨੂੰ ਯੂਪੀ ਵਿੱਚ ਲਾਹਿਆ ਲੋਕਾਂ ਨੇ, ਉਹ ਯੂਪੀ ਵਿੱਚ ਤੇ ਹੋਰ ਸਾਰੇ ਥਾਵਾਂ ਉੱਤੇ ਫਰਜ਼ ਕੀਤਾ ਵੀ ਜਿਹੜਾ ਇੱਥੇ ਜਿਹੜਾ ਜਿਹੜਾ ਹੋਇਆਗਾ ਉਹ ਤਾਂ ਹੀ ਹੋਇਆ ਜਿਹੜਾ ਮੇਨ ਧੁਰਾ ਸੀ ਉਹਨਾਂ ਦਾ।
ਹੂੰ ਹੂੰ
ਉੱਥੇ ਤੁਸੀਂ ਦੇਖੋ ਵੀ ਯੂਪੀ ਯੂਪੀ ਦੇ ਵਿੱਚ ਤਾਂ ਜਿੱਥੇ ਰਾਮ ਟੈਂਪਲ ਬਣਾਇਆ, ਵੱਡਾ ਏਜੰਡਾ ਬਣਾ ਕੇ, ਧਾਰਮਿਕ ਏਜੰਡਾ, ਉਹ ਤਾਂ ਉਸੇ ਤਾਂ ਬੀਜੇਪੀ ਹਾਰ ਗਈ ਉਸੇ ਕੰਸਟੀਚੁਐਂਸੀ ਚ ਫੈਜ਼ਾਬਾਦ ਦੀ, ਜਿਹਦੇ ਚ ਅਯੁੱਧਿਆ ਪੈਂਦਾ। ਤੇ ਤੁਸੀਂ ਧਰਮ ਦੇ ਰਾਹੀਂ ਕਿਵੇਂ ਕਰੋਗੇ? ਆਪਦੀਆਂ ਪਾਲਿਸੀਆਂ ਕਰਕੇ ਹਾਰੀ, ਆਪਦੇ ਪ੍ਰੋਗਰਾਮਾਂ ਕਰਕੇ ਹਾਰੀ ਹੈ। ਤੁਹਾਡਾ ਤੁਹਾਡਾ ਕਾਰਪੋਰੇਟ ਪ੍ਰਤੀ ਕੀ ਹੈ ਰਵੱਈਆ, ਕੀ ਹੈ? ਤੁਸੀਂ ਅਡਾਨੀ ਅੰਬਾਨੀ ਪ੍ਰਤੀ ਕੀ ਸਮਝਦੇ ਹੋ? ਤੁਸੀਂ ਤੁਸੀਂ ਜੇਲ੍ਹਾਂ 'ਚ ਬੰਦ ਬੰਦ ਆ ਜਿਹੜੇ ਲੋਕ ਇੰਨੇ ਇੰਨੇ ਸਾਲਾਂ ਦੇ, ਉਹਨਾਂ ਪ੍ਰਤੀ ਤੁਹਾਡਾ ਕੀ ਰੁਖ ਹੈ? ਇਹ ਸਾਰੇ ਗੱਲ ਉੱਤੇ ਗੱਲ ਕਰੋ। ਤੁਸੀਂ ਇਹ ਹਜੇ ਬੀਜੇਪੀ ਨਾਲ ਜੁੜੇ ਹੋ ਤਾਂ ਫਿਰ ਜੁੜੇ ਰਹੋ, ਫਿਰ ਕੀ ਫਰਕ ਹੈ? ਫਿਰ ਗਲਤੀ ਕਿਹੜੀ ਕੀਤੀ ਹੈ ਤੁਸੀਂ? ਬੀਜੇਪੀ ਨਾਲ ਜੁੜ ਕੇ ਦਾ ਜੋ ਕੁਝ ਕੀਤਾ ਉਹੀ ਤੁਸੀਂ ਬੀਜੇਪੀ ਨਾਲ ਫੇਰ ਜੁੜ ਰਹੇ ਹੋ ਤੇ ਕੋਈ ਫਾਇਦਾ ਨਹੀਂ ਹੋਣਾ ਉਹਦਾ। ਇਸ ਕਰਕੇ ਐਵੇਂ ਭੁਲੇਖਿਆਂ 'ਚ ਇਹ ਤੁਰੇ ਫਿਰਦੇ ਆ ਤੇ ਆਹ ਸਾਰੀ ਗੱਲਬਾਤ ਨਹੀਂ ਹੋਣੀ। ਇਹ ਇਹ ਐਵੇਂ ਉੱਪਰਲੀਆਂ ਪੇਤਲੀਆਂ ਗੱਲਾਂ ਜਿਹਦੇ ਜਿਹਦੇ ਵਿੱਚ ਕੋਈ ਕੰਟੈਂਟ ਨਹੀਂ, ਤੱਤ ਰੂਪ 'ਚ ਕੋਈ ਸਿਆਸਤੀ ਗੱਲਬਾਤ ਹੈ ਨਹੀਂ।
ਹੁਣ ਤੱਕ ਸਰ ਇਹ ਗੱਲ ਹੁੰਦੀ ਸੀ ਵੀ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਅਕਾਲ ਤਖਤ ਨੂੰ ਤਾਂ ਇਹਨਾਂ ਨੇ ਆਪਣੇ ਪੂਰਾ ਅਧੀਨ ਕੀਤਾ ਹੋਇਆ, ਤੇ ਹੁਣ ਤੱਕ ਇਹੀ ਗੱਲ ਹੁੰਦੀ ਸੀ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਾਂਗੂ ਬਾਦਲ ਪਰਿਵਾਰ ਦੀ ਜੇਬ ਚੋਂ ਨਿਕਲਦਾ ਹੈ, ਤੇ ਹੁਣ ਜਿਵੇਂ ਬਾਗੀ ਧੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਪਹੁੰਚਿਆ, ਆਪਣਾ ਮਾਫੀਨਾਮਾ ਦਿੰਦਾ ਹੈ, ਚਾਰ ਵੱਡੀਆਂ ਗਲਤੀਆਂ ਦਾ ਅੱਗੇ ਆਪਾਂ ਜ਼ਿਕਰ ਕਰਾਂਗੇ ਜੋ ਚਿੱਠੀ ਦੇ ਵਿੱਚ ਉਹਨਾਂ ਨੇ ਕੀਤੀਆਂ ਨੇ। ਅਜਿਹੀ ਸਿਚੁਏਸ਼ਨ ਦੇ ਵਿੱਚ ਹੁਣ ਜਥੇਦਾਰ ਬਾਦਲਾਂ ਦਾ ਸਾਥ ਦੇਣਗੇ ਜਾਂ ਫਿਰ ਬਾਗੀਆਂ ਦਾ ਦੇਣਗੇ, ਤੁਹਾਡੀ ਸਮਝ ਕੀ ਕਹਿੰਦੀ ਹੈ?
ਮੈਨੂੰ ਤਾਂ ਲੱਗਦਾ ਬਾਦਲਾਂ ਦਾ ਸਾਥ ਦੀ ਜਿਹੜੀ ਅਪਾਇੰਟਿੰਗ ਅਥਾਰਟੀ ਹੈ ਉਹ ਬਾਦਲ ਹੈ ਹਜੇ ਤੱਕ।
ਹੂੰ
ਤੁਸੀਂ ਦੇਖੋ ਵੀ ਅਕਾਲ ਤਖਤ ਦੇ ਜਥੇਦਾਰ ਦੀ ਜੇ ਅਸੀਂ ਇਮਾਨਦਾਰੀ ਨਾਲ ਗੱਲ ਕਰੀਏ ਇਹ ਤਾਂ ਅਪਾਇੰਟਿੰਗ ਅਥਾਰਟੀ ਜਿਹੜਾ ਬੰਦਾ ਹੈਗਾ ਬਾਦਲ ਅਕਾਲੀ ਦਲ ਹੈ, ਜਿਹੜੇ ਜਿਹਦੇ ਲਿਫਾਫੇ ਚੋਂ ਪ੍ਰਧਾਨਗੀ ਨਿਕਲਦੀ ਹੈ, ਅਕਾਲ ਤਖਤ ਨਿਕਲਦਾ, ਉਹ ਉਸ ਉਹਦੀ ਤਰਫਦਾਰੀ ਕਰੂ ਕਿ ਇਹਨਾਂ ਦੀ ਕਰੂ?
ਹੂੰ ਹੂੰ ਹੂੰ
ਇਸ ਕਰਕੇ ਇਸ ਕਰਕੇ ਸਮਝ ਨਹੀਂ। ਬਾਕੀ ਜਿਹੜਾ ਸੁਖਬੀਰ ਬਾਦਲ ਹੈ ਤੇ ਉਸ ਨੇ ਬੀਜੇਪੀ ਨਾਲ ਨਹੀਂ ਸਮਝੌਤਾ ਕੀਤਾ, ਉਹ ਵਿੱਚ ਵਿਚਾਲੇ ਫਿਰਦਾ, ਇਹ ਕਲੀਅਰ ਕੱਟ ਬੀਜੇਪੀ ਨਾਲ ਹਜੇ ਰਹਿਣਾ ਚਾਹੁੰਦੇ ਆ, ਤੇ ਉਹ ਇਸ ਕਰਕੇ ਪੋਲੀਟਿਕਸ ਇਹਨਾਂ ਕੋਲ ਹੈ ਨਹੀਂ।
ਹੂੰ
ਤੇ ਇਹ ਅਕਾਲੀ ਦਲ ਦੀ ਕੋਈ ਵੀ ਇਸ ਕਿਸਮ ਦੀ ਇਹਨਾਂ ਨਾਲ ਉਹਨਾਂ ਦਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਅਕਾਲ ਤਖਤ 'ਤੇ ਜਾਣ ਦਾ।
ਹੂੰ
ਤੇ ਇਸ ਕਰਕੇ ਇਹ ਜਿਹੜੇ ਜਿਹੜੇ ਵੀ ਪੋਲੀਟੀਕਲ ਪਾਰਟੀਆਂ ਹੁੰਦੀਆਂ ਅੱਜ ਦੇ ਯੁੱਗ ਦੇ ਵਿੱਚ, ਉਹ ਲੋਕ ਪ੍ਰੋਗਰਾਮ ਪਾਲਿਸੀ ਤੇ ਪਾਲਿਸੀ ਕੀ ਲੈਂਦੇ ਆ, ਪੋਲੀਟਿਕਸ ਕਿਹੜੀ ਨੂੰ ਫਾਲੋ ਕਰਦੇ ਆ, ਪੋਲੀਟੀਕਲ ਏਜੰਡਾ, ਸਿਆਸੀ ਏਜੰਡਾ ਕਿਹੜਾ ਲੈਂਦੇ ਆ, ਇਹਦੇ ਤੇ ਫੈਸਲੇ ਹੁੰਦੇ ਆ।
ਹੂੰ ਹੂੰ
ਲੋਕਾਂ ਨੇ ਤਾਂ ਨਹੀਂ ਵੋਟਾਂ ਪਾਈਆਂ, ਤੁਹਾਡਾ ਸਿਆਸੀ ਏਜੰਡਾ ਬੀਜੇਪੀ ਵਾਲਾ ਸੀ, ਨਹੀਂ ਵੋਟਾਂ ਪਾਈਆਂ।
ਹੂੰ ਹੂੰ
ਹੁਣ ਤੁਸੀਂ ਸਿਆਸੀ ਏਜੰਡਾ ਵੱਖਰਾ ਨਹੀਂ ਕਰਨਾ ਚਾਹੁੰਦੇ, ਨਾ ਦੇਣਾ ਚਾਹੁੰਦੇ ਹੋ, ਪਿਛਲੇ ਤੇ ਮਾਫੀ ਦੇ ਦਿਓ ਇਹ, ਤੇ ਅੱਗੇ ਨੂੰ ਤੁਸੀਂ ਫਿਰ ਨਹਾਤੇ ਧੋਤੇ ਹੋ ਕੇ ਲੋਕਾਂ 'ਚ ਬੜੇ ਸ਼ੁੱਧ ਹੋ ਕੇ ਤਾਂ ਜਾਣਾ ਬਣ ਨਹੀਂ ਸਕਦੇ, ਜਾ ਨਹੀਂ ਸਕਦੇ।
ਹੂੰ ਹੂੰ ਹੂੰ
ਤੁਸੀਂ ਸਿਆਸੀ ਬੰਦੇ ਹੋ, ਸਿਆਸੀ ਗੱਲ ਕਰੋ। ਹਾਂ, ਇਹ ਇਸ ਕਰਕੇ ਇਹ ਬੜਾ ਘਾਲਮੇਲ ਕਰ ਰਹੇ ਆ, ਇਹ ਹੁਣ ਨਹੀਂ ਚੱਲਣਾ ਨਹੀਂ ਗੱਲਬਾਤ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਇਹ ਵੀ ਕਹਿੰਦੇ ਨੇ ਕਿ ਸਾਨੂੰ ਅੰਮ੍ਰਿਤਪਾਲ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਹੈ ਉਹ ਭਾਰੀ ਪਈ ਹੈ। ਜੇ ਵਿਰਸਾ ਸਿੰਘ ਵਲਟੋਹਾ ਉੱਥੋਂ ਚੋਣ ਨਾ ਲੜਦਾ ਤਾਂ ਹੋ ਸਕਦਾ ਹੈ ਅਕਾਲੀ ਦਲ ਨੂੰ ਇੱਕ ਮੌਕਾ ਮਿਲ ਜਾਂਦਾ ਆਪਣਾ ਅਕਸ ਸੁਧਾਰਨ ਦਾ।
ਕੁਛ ਨਹੀਂ, ਐਵੇਂ ਖਾ ਖਾਮ ਖਿਆਲੀਆਂ, ਐਵੇਂ ਕਲਪਨਾ ਦੇ ਘੋੜੇ ਦੌੜਾਈ ਜਾਂਦੇ ਆ, ਤੇ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਕੀ ਫਰਕ ਪੈਂਦਾ।
ਹੂੰ
ਹੁਣ ਕਦੇ ਉਹ ਵੇਖੋ, ਕਈ ਕਈ ਸੀਟਾਂ ਦੇ ਉੱਤੇ ਜਿਹੜਾ ਇੰਡੀਆ ਬਲਾਕ ਹੈ ਥੋੜ੍ਹੇ ਥੋੜ੍ਹੇ ਤੇ ਹਾਰਿਆ, ਉਹਨਾਂ ਨੇ ਤਾਂ ਇੱਕ ਦਿਨ ਨਹੀਂ ਕਿਹਾ ਵੀ ਸਾਡਾ ਫਲਾਨੇ ਕਰਕੇ ਹੋ ਗਿਆ, ਧਮਕੇ ਕਰਕੇ ਹੋ ਗਿਆ।
ਹੂੰ ਹੂੰ
ਤੇ ਤੁਸੀਂ ਤੁਸੀਂ ਲੋਕਾਂ ਲੋਕ ਤੇ ਉਹ ਤੁਹਾਨੂੰ ਅਪਣਾਉਂਦੇ ਆ। ਸਿਆਸਤ ਵਿੱਚ ਕੀ ਹੁੰਦਾ ਵੀ ਪ੍ਰੋਗਰਾਮ ਲੋਕਾਂ ਦਾ ਲੈ ਕੇ ਚਲੋ, ਲੋਕ ਤੁਹਾਨੂੰ ਅਪਣਾ ਅਪਣਾ ਲੈਂਦੇ ਆ, ਤੁਹਾਨੂੰ ਜਿਤਾ ਵੀ ਦਿੰਦੇ ਆ।
ਹੂੰ
ਤੇ ਜੇ ਤੁਸੀਂ ਤੁਸੀਂ ਇਹ ਨਹੀਂ ਕਰਦੇ ਤਾਂ ਫਿਰ ਇਹਨਾਂ ਗੱਲਾਂ ਦਾ ਕੀ ਫਾਇਦਾ? ਫਿਰ ਕੋਈ ਡੇਰੇਦਾਰੀਆਂ ਚੋਂ ਤਾਂ ਸਿਆਸਤ ਨਿਕਲਦੀ ਨਹੀਂ। ਸੋ ਤੋਂ ਸਿਆਸਤ ਦਾ ਵੀ ਪੈਟਰਨਾਈਜ਼ ਕਰਦਾ ਡੇਰੇਦਾਰੀਆਂ ਨੂੰ, ਉਲਟ ਹੁੰਦਾ ਇਹਦੇ। ਇਸ ਕਰਕੇ ਕੋਈ ਇਹ ਗਲਤ, ਇਹ ਹੈ ਹੀ ਰਸਤੇ ਗਲਤ ਤੇ ਚੱਲ ਰਹੇ।
ਹੂੰ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋਣੀਆਂ ਨੇ ਦਸ ਜੁਲਾਈ ਨੂੰ, ਜਲੰਧਰ ਪੱਛਮੀ 'ਚ ਹੋਣੀਆਂ ਨੇ ਤੇ ਬਾਕੀ ਚਾਰ ਸੀਟਾਂ ਦੀ ਜਿਹੜੀ ਤਰੀਕ ਹੈ ਹਾਲੇ ਅਨਾਉਂਸ ਨਹੀਂ ਕੀਤੀ ਗਈ, ਪਰ ਉਹਦੇ ਲਈ ਪੰਥਕ ਆਗੂਆਂ ਨੇ ਆਪਣੇ ਉਮੀਦਵਾਰ ਐਲਾਨਤੇ ਨੇ। ਉਹਦੇ ਵਿੱਚ ਦਲਜੀਤ ਕਲਸੀ ਵੀ ਚੋਣ ਲੜਨਾ ਚਾਹੁੰਦਾ ਹੈ, ਗਿੱਦੜਬਾਹਾ ਤੋਂ ਪ੍ਰਧਾਨ ਮੰਤਰੀ ਬਾਜੇਕੇ ਵੀ, ਜਿੰਨੇ ਜਿੰਨੇ ਵੀ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਨੇ, ਉਹ ਸਾਰੇ ਚੋਣ ਲੜਨਾ ਚਾਹੁੰਦੇ ਨੇ। ਕਿਤੇ ਅਕਾਲੀ ਦਲ ਨੂੰ ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਪੈਠ ਬਣਾਉਣ ਲਈ ਇਹ ਸਭ ਕੁਝ ਤਾਂ ਨਹੀਂ ਕਰਨਾ ਪੈ ਰਿਹਾ, ਜਾਂ ਕਿਤੇ ਅਕਾਲੀ ਦਲ ਨੂੰ ਇਹ ਤਾਂ ਨਹੀਂ ਲੱਗਦਾ ਵੀ ਜਿਵੇਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੀਟਾਂ ਤੇ ਪੰਥਕ ਸੋਚ ਵਾਲੇ ਆਗੂ ਅੱਗੇ ਆਏ ਨੇ, ਕਿਤੇ ਸਾਨੂੰ ਪੰਥਕ ਗੱਲ ਕਰਕੇ ਦੁਬਾਰਾ ਫਿਰ ਪੰਜਾਬ ਦੇ ਜਿਹੜੇ ਹਿੱਤ ਨੇ, ਪੰਜਾਬ ਦੇ ਲੋਕ ਨੇ, ਉਹ ਅਪਣਾ ਲੈਣਗੇ?
ਦੇਖੋ, ਬੜਾ ਭੁਲੇਖਾ ਹੈਗਾ ਜਿਹੜੇ ਜਿਹੜੇ ਕਲਸੀ ਵਰਗੇ ਤੇ ਹੋਰ ਸਾਰੇ ਇਲੈਕਸ਼ਨ ਨਾਲ ਲੜ ਰਹੇ ਆ।
ਹੂੰ
ਅੰਮ੍ਰਿਤਪਾਲ ਤੇ ਸਰਬਜੀਤ ਨੇ ਇਲੈਕਸ਼ਨ ਇਸ ਕਰਕੇ ਨਹੀਂ ਜਿੱਤੀ ਵੀ ਉਹਨਾਂ ਕੋਲੇ ਬੜਾ ਪ੍ਰੋਗਰਾਮ ਹੈ ਤੇ ਲੋਕ ਚਾਹੁੰਦੇ ਆ ਵੀ ਪੰਥਕ ਬੰਦੇ ਸਾਡੇ ਆ ਜਾਣ। ਸਵਾਲ ਹੈ ਉਹ ਰੋਕਣਾ ਚਾਹੁੰਦੇ ਅਕਾਲੀ ਦਲ ਨੂੰ, ਰੋਕਣਾ ਚਾਹੁੰਦੇ ਸੀ ਕਾਂਗਰਸ ਨੂੰ, ਜਿਨ੍ਹਾਂ ਦੀਆਂ ਪ੍ਰੋਗਰਾਮ ਹੈ ਨਹੀਂ, ਲੋਕ ਜਿਨ੍ਹਾਂ ਦਾ ਹੁਣ ਤੱਕ ਸਿੱਖਾਂ ਦੀ ਕਿਸੇ ਕਿਸਮ ਦਾ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਕਾਂਗਰਸ ਨੇ ਵੀ ਨਹੀਂ ਦਵਾਇਆ, ਅਕਾਲੀਆਂ ਨੇ ਨਹੀਂ ਦਵਾਇਆ, ਬੀਜੇਪੀ ਨੇ ਨਹੀਂ ਦਵਾਇਆ।
ਹੂੰ
ਉਹ ਇਸ ਕਰਕੇ ਇਹਦੇ ਵਿਰੋਧ ਵਿੱਚ ਬੰਦੇ ਨੂੰ ਪਾਇਆ। ਪਹਿਲਾਂ ਵੀ ਤੁਹਾਡੇ ਸਾਹਮਣੇ ਤਾਂ ਫਰਵਰੀ ਬਾਈ ਦੇ ਵਿੱਚ, ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਨੂੰ ਬਾਨਵੇਂ ਸੀਟਾਂ ਨਹੀਂ ਜਿਤਾਈਆਂ।
ਬਿਲਕੁਲ ਆਮ ਆਦਮੀ ਹੂੰ ਹੂੰ
ਉਹ ਕੋਈ ਇਹ ਥੋੜਾ ਵੀ ਉਹ ਉਹਨਾਂ ਕੋਲ ਬਹੁਤ ਵਧੀਆ ਏਜੰਡਾ ਸੀਗਾ ਸਾਰਾ ਕੁਝ, ਇਸ ਕਰਕੇ ਇਹਨਾਂ ਨੂੰ ਹਰਾਉਣਾ ਸੀ ਤੇ ਇਸ ਕਰਕੇ ਇਹ ਬਹੁਤ ਭੁਲੇਖੇ 'ਚ ਆ।
ਬਹੁਤ ਵੱਡਾ ਏਜੰਡਾ ਸੀ। ਹੂੰ ਹੂੰ
ਹਰਾਉਣਾ ਉਹਨਾਂ ਲੀਡਰਾਂ ਨੂੰ ਸੀ ਜਿਹੜੇ ਖੜੇ ਹੋਏ ਸੀਗੇ ਇਹਨਾਂ ਫਰੀਦਕੋਟ ਸੀਟ ਤੇ ਤੇ ਖਡੂਰ ਸਾਹਿਬ ਸੀਟ ਤੇ। ਹੁਣ ਬਿਰਸਾ ਬਲਟੋਹਾ ਨੂੰ ਹਰਾਉਣਾ ਸੀ, ਜਾਤੀ ਗੱਲ ਵੀ ਸੀ ਉਹਦੀ ਸਾਰੀ ਇਲਾਕੇ 'ਚ, ਬਿਰਸਾ ਬਲਟੋਹਾ ਨੂੰ ਹਰਾਉਣਾ ਸੀ ਤੇ ਇਸ ਕਰਕੇ ਉਹ ਜਿਤਾਤਾ।
ਹੂੰ ਹੂੰ
ਕੋਈ ਇਹ ਕੋਈ ਇਹ ਨਹੀਂ ਜਿੱਤਿਆ ਵੀ ਇਹ ਇਹਦੀ ਆਪਣੀਆਂ ਕੋਈ ਬਹੁਤ ਵੱਡੀਆਂ ਪ੍ਰੋਗਰਾਮ ਪ੍ਰਾਪਤੀਆਂ ਹੈਗੀਆਂ। ਹਜੇ ਤੱਕ ਕੋਈ ਵੀ ਸਿਆਸੀ ਲੈਵਲ ਤੇ ਪਬਲਿਕ ਵਿੱਚ ਕੋਈ ਵੀ ਪ੍ਰਾਪਤੀ ਨਹੀਂ ਹੈ, ਸਿਰਫ ਆਇਆ ਵੀ ਅਸੀਂ ਕੁਛ ਕਰਾਂਗੇ।
ਹੂੰ
ਇਹ ਫਿਰ ਇਹ ਤਾਂ ਆਮ ਆਦਮੀ ਪਾਰਟੀ ਵੀ ਇਸੇ ਤਰੀਕੇ ਨਾਲ ਆਇਆ ਸੀਗਾ ਤੇ ਹੁਣ ਪ੍ਰੈਕਟੀਕਲੀ ਕਰ ਨਹੀਂ ਸਕਿਆ ਕੁਛ, ਤੇ ਹੁਣ ਦੇਖ ਲਓ ਆਮ ਆਦਮੀ ਦਾ ਕੀ ਹਾਲ ਹੈ।
ਹੂੰ ਹੂੰ
ਇਸ ਕਰਕੇ ਇਹ ਭੁਲੇਖੇ 'ਚ ਸਾਰੇ ਬਾਜੇ ਵਾਲਾ ਪ੍ਰਧਾਨ ਮੰਤਰੀ ਫਲਾਨਾ ਧਮਕਾ, ਇਹ ਸਭ ਜ਼ਿਆਦਾ ਐਵੇਂ ਕਿ ਆਪਦੇ ਖਾਮ ਖਿਆਲੀ 'ਚ ਭੁਲੇਖਿਆਂ 'ਚ ਤੁਰੇ ਫਿਰਦੇ ਆ ਤੇ ਕੋਈ ਇਸ ਕਿਸਮ ਦੀ ਬਣਨੀ ਨਹੀਂ ਗੱਲਬਾਤ ਵੀ ਇਹਨਾਂ ਦੇ ਜਿੱਤ ਗਏ।
ਹੂੰ
ਜਿੱਤਣ ਦਾ ਮਤਲਬ ਹੈ ਤੁਹਾਡੇ ਕੋਲ ਪ੍ਰੋਗਰਾਮ ਕੀ ਹੈ, ਨਾਲੇ ਤੁਹਾਡੇ ਸਾਰੇ ਸਭ ਸਾਰੇ ਸਭ ਦੇ ਸਾਹਮਣੇ ਹੈ ਵੀ ਰਾਹੁਲ ਗਾਂਧੀ ਨੇ ਤਜਰਬਾ ਕੀਤਾ, ਕੋਈ ਧਾਰਮਿਕ ਨਾਂ ਨਹੀਂ ਲਿਆ,
ਹੂੰ ਹੂੰ ਹੂੰ
ਲੋਕਾਂ ਦੀਆਂ ਮੰਗਾਂ ਤੇ ਲੋਕਾਂ ਦੇ ਕੰਮ ਲੈ ਕੇ ਤੇ ਉਹ ਜਿੱਤਿਆ ਗਾ। ਤੇ ਜਿਹੜਾ ਧਰਮ ਨੂੰ ਲਈ ਫਿਰਦਾ ਸੀ, ਹਿੰਦੂ ਰਾਸ਼ਟਰ ਬਣਾਉਣ ਨੂੰ ਫਿਰਦਾ ਸੀ, ਮੰਦਰਾਂ ਦੀ ਗੱਲ ਕਰਦਾ ਸੀ, ਹਾਰ ਗਿਆ। ਤੇ ਨਾਲੇ ਉਹਦੇ ਕੋਲੇ ਪ੍ਰਾਈਮ ਮਿਨਿਸਟਰ ਕਿੰਨਾ ਵੱਡਾ ਉਹਦੇ ਕੋਲੇ ਜੁਗਾੜ ਸੀ ਸਾਰਾ, ਕਿੰਨਾ ਉਹਦੇ ਕੋਲ ਕੰਟਰੋਲ ਸੀ।
ਹੂੰ
ਇਸ ਇਸ ਕਰਕੇ ਐਵੇਂ ਹੀ ਹੈ, ਪਤਾ ਨਹੀਂ ਕੀ ਗੱਲ ਇਹ ਐਵੇਂ ਹੀ ਵਾਧੂ, ਪਤਾ ਨਹੀਂ ਕਿੱਥੋਂ ਇਹ ਗੱਲ ਇਹਨਾਂ ਨੂੰ ਤੋਰਿਆ ਜਾਂਦਾ, ਕਿਹੜੀ ਗੱਲ ਤੋਂ ਤੋਰਿਆ ਜਾਂਦਾ, ਕਿਹੜੀ ਤੋਂ ਨਹੀਂ। ਬਾਹਰ ਸਾਡੇ ਸਿੱਖ ਬੈਠੇ ਵੀ ਇਹੀ ਗਲਤੀਆਂ ਦੇ ਸ਼ਿਕਾਰ ਹੋ ਜਾਂਦੇ ਆ ਵੀ ਇਹ ਹੁਣ ਆਜੂ ਕੀ ਆਜੂ ਕੀ ਪ੍ਰੋਗਰਾਮ ਆ ਹਜੇ ਤੱਕ ਦੱਸੋ ਇਹਦਾ ਅੰਮ੍ਰਿਤਪਾਲ ਦਾ।
ਜੇ ਅੰਮ੍ਰਿਤਪਾਲ ਦਾ ਐਡਾ ਵੱਡਾ ਕੋਈ ਪ੍ਰੋਗਰਾਮ ਹੁੰਦਾ, ਜਿੱਦਣ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਸੀ ਉਦੋਂ ਧੱਕਾ ਵੀ ਕੀਤਾ, ਪਰ ਜਿੱਦਣ ਉੱਥੇ ਭੇਜਿਆ ਸੀ ਸੜਕਾਂ 'ਤੇ ਲੋਕਾਂ ਨੂੰ ਆ ਜਾਣਾ ਚਾਹੀਦਾ ਸੀ, ਕੋਈ ਨਹੀਂ ਆਇਆ।
ਹੂੰ ਹੂੰ ਹੂੰ
ਇੱਥੇ ਕਰਕੇ ਜੇ ਖਡੂਰ ਸਾਹਿਬ 'ਚ ਜਿਤਾਇਆ, ਉਹ ਤਜਰਬਾ ਇਹ ਆ ਵੀ ਇੱਕ ਸਾਲ ਪਹਿਲਾਂ ਖੜ ਸੜਕਾਂ 'ਤੇ ਨਹੀਂ ਸੀ ਆਇਆ, ਇੱਕ ਸਾਲ ਮਗਰੋਂ ਖਡੂਰ ਸਾਹਿਬ 'ਚ ਦੋ ਦੋ ਹਜ਼ਾਰ ਦੋ ਲੱਖ ਤੋਂ ਵੱਧ ਵੋਟਾਂ ਨਾਲ ਜਿੱਤਦਾ।
ਹੂੰ
ਇਹਦਾ ਮਤਲਬ ਵੀ ਉਹਨਾਂ ਨੇ ਦੂਜੇ ਬੰਦੇ ਨੂੰ ਹਰਾਉਣਾ ਸੀ, ਸਿੱਧਾ ਸਪਸ਼ਟ ਹੈ।
ਹਰਾਉਣਾ ਸੀ,
ਇਸ ਕਰਕੇ ਇਹ ਲੋਕਾਂ ਨੇ ਵੋਟਾਂ ਪਾਤੀਆਂ।
ਹੂੰ ਅਕਾਲੀ ਦਲ ਦੇ ਮਾਫੀਨਾਮੇ ਦੀ ਗੱਲ ਕਰ ਲਈਏ, ਵਾਰ-ਵਾਰ ਇਹ ਜ਼ਿਕਰ ਕਰਨਾ ਬਣਦਾ ਹੈ ਕਿ ਮਾਫੀਨਾਮਾ ਬਾਗੀ ਧੜੇ ਦੇ ਵੱਲੋਂ ਦਿੱਤਾ ਗਿਆ ਜੋ ਸੁਖਬੀਰ ਬਾਦਲ ਨੂੰ ਪ੍ਰਧਾਨ ਨਹੀਂ ਮੰਨਦੇ।
ਸੋ ਇਹ ਹੈ।
ਉਸ ਮਾਫੀਨਾਮੇ ਦੇ ਵਿੱਚ ਚਾਰ ਵੱਡੀਆਂ ਗੱਲਾਂ ਨੇ। ਦੋ ਹਜ਼ਾਰ ਸੱਤ ਦੇ ਵਿੱਚ ਗੁਰਮੀਤ ਰਾਮ ਰਹੀਮ ਦੇ ਵੱਲੋਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਇਆ ਗਿਆ, ਜਾਮੇ ਇੰਸਾ ਬਣਾਇਆ ਗਿਆ, ਉਹ ਕੇਸ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ ਤੇ ਉਹ ਜਿਹੜਾ ਕੇਸ ਹੈ ਰਾਮ ਰਹੀਮ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ, ਉਹ ਅਕਾਲੀ ਦਲ ਨੇ ਵਾਪਸ ਲੈ ਲਿਆ ਤੇ ਉਹਨੂੰ ਬਚਾ ਲਿਆ। ਬਰਗਾੜੀ, ਬਹਿਬਲ ਕਲਾਂ ਗੋਲੀਕਾਂਡ, ਇਹ ਮੁੱਦੇ ਵੀ ਨੇ। ਇਹਨਾਂ ਸਾਰਿਆਂ ਮੁੱਦਿਆਂ ਦੀ ਮਾਫੀ ਜਿਹੜੀ ਆ ਉਸ ਅਕਾਲੀ ਦਲ ਬਾਗੀ ਧੜੇ ਦੇ ਮਾਫੀਨਾਮੇ ਦੇ ਵਿੱਚ ਸ਼ਾਮਿਲ ਹੈ। ਕਿਉਂ ਇਹ ਚਾਰ ਵੱਡੀਆਂ ਗਲਤੀਆਂ ਵਜੋਂ ਅਕਾਲੀ ਦਲ ਦਾ ਬਾਗੀ ਧੜਾ ਵੇਖ ਰਿਹਾ ਹੈ? ਕੀ ਇਹੀ ਗਲਤੀਆਂ ਨੇ ਅਕਾਲੀ ਦਲ ਦੀਆਂ ਜਾਂ ਇਸ ਤੋਂ ਇਲਾਵਾ ਹੋਰ ਵੀ ਨੇ?
ਪੰਦਰਾਂ ਵੀਹ ਸਾਲ ਪੁਰਾਣੀ ਗੱਲ ਕਰੀਏ, ਦੋ ਹਜ਼ਾਰ ਸੱਤ 'ਤੇ ਦੇਖ ਲਓ ਕਿਸ ਤਰੀਕੇ ਨਾਲ ਸੱਤ ਤੋਂ ਲੈ ਕੇ ਚੌਦਾਂ ਇੱਕੀ ਹਵਾ ਪੂਰੇ ਪੰਦਰਾਂ ਸਾਲ ਵੀਹ ਸਾਲ ਹੋ ਗਏ, ਉਦੋਂ ਤੁਸੀਂ ਨਾਲ ਸੱਤਾ ਮਾਣੀ ਹੈ ਇਹਨਾਂ ਨੇ। ਸਭ ਨੂੰ ਪਤਾ ਵੀ ਕੇਸ ਅਕਾਲੀ ਦਲ ਦੇ ਲੀਡਰ ਤੋਂ ਵਾਪਸ ਕਰਾਇਆ ਬਾਰਾਂ ਦੇ ਵਿੱਚ, ਚੋਣ ਇਲੈਕਸ਼ਨ ਆਉਣੀ ਸੀ ਉਦੋਂ ਇਹ ਲੋਕ ਵੀ ਖੜ੍ਹੇ ਸੀ ਚੋਣ ਜਿੱਤਣ ਲਈ, ਜਦੋਂ ਬਾਰਾਂ 'ਚ ਜਿੱਤੇ ਵੀ ਇਹਨਾਂ 'ਚੋਂ ਕੁਛ ਬੰਦੇ, ਅਤੇ ਉਦੋਂ ਤੁਸੀਂ ਸੀਗਾ ਵੀ ਜਿੱਤਣ ਜਿੱਤਣ ਦੀ ਖਾਤਰ ਬਾਰਾਂ 'ਚ ਕੇਸ ਉਹਦੇ ਤੋਂ ਬਾਬਾ, ਉਹ ਜਿਹੜਾ ਸਰਸੇ ਵਾਲਾ ਬਾਬਾ ਸੀ ਉਹ ਤੋਂ ਵਾਪਸ ਲੈ ਲਿਆ ਕੇਸ।
ਹੂੰ ਹੂੰ
ਆਪਣਾ ਹੀ ਬੰਦਾ ਸੀ ਤੁਹਾਡਾ, ਅਕਾਲੀ ਦਲ ਵੱਲੋਂ ਹੀ ਕੇਸ ਕਰਾਇਆ ਸੀ, ਬਠਿੰਡੇ ਤੋਂ ਸੀ ਉਹ ਬੰਦਾ, ਅਤੇ ਉਹ ਬਠਿੰਡੇ ਤੋਂ ਉਹਨੂੰ ਉਹ ਤੋਂ ਵਾਪਸ ਕਰਾ ਲਿਆ ਕੇਸ ਅਤੇ ਉਹਨੂੰ ਬਰੀ ਕਰਾਤਾ, ਤੁਹਾਨੂੰ ਵੋਟਾਂ ਪੈ ਗਈਆਂ, ਤੁਸੀਂ ਬਾਰਾਂ 'ਚ ਪੰਜ ਸਾਲ ਫਿਰ ਪੂਰਾ ਪਾਵਰ ਪਾਵਰ ਮਾਣੀ।
ਹੂੰ ਹੂੰ ਹੂੰ
ਅਤੇ ਇਸ ਕਰਕੇ ਹੁਣ ਇਹ ਹਿੱਸੇਦਾਰ ਆ ਉਸ ਪਾਵਰ ਮੰਨਣ ਦੇ।
ਹੂੰ
ਅਤੇ ਹੁਣ ਐਵੇਂ ਇਹ ਸੋਚਦੇ ਆ ਵੀ ਕਿਤੇ ਇਹ ਇਕਬਾਲ ਸਿੰਘ ਝੂੰਦਾ ਕਮੇਟੀ ਦੀ ਰਿਪੋਰਟ ਸੀ। ਰਿਪੋਰਟ ਕਮੇਟੀ ਤੁਹਾਡੇ ਲਈ ਇੰਪੋਰਟੈਂਟ, ਉਹ ਲੋਕਾਂ ਨੇ ਕੀ ਲੈਣਾ ਇਸ ਕਮੇਟੀ ਤੋਂ? ਲੋਕਾਂ ਤੋਂ ਲੋਕ ਮੁੱਦਿਆਂ 'ਤੇ ਗੱਲ ਕਰੋ ਤੁਸੀਂ।
ਹੂੰ
ਕਿਸਾਨਾਂ ਦੇ ਉੱਤੇ ਤੁਹਾਡਾ ਕੀ ਹੈ ਸਟੈਂਡ, ਤੁਹਾਡਾ ਬੰਦੀ ਸਿੰਘਾਂ 'ਤੇ ਕੀ ਸਟੈਂਡ ਹੈ, ਹੋਰ ਤੁਹਾਡੇ ਧਾਰਮਿਕ ਮੰਗਾਂ 'ਤੇ ਕੀ ਸਟੈਂਡ ਹੈ, ਅਤੇ ਇਹ ਪੰਜਾਬ ਦੇ ਜਿਹੜੇ ਇੰਨੇ ਚਿਰ ਦੇ ਮੁੱਦੇ ਚੱਲਦੇ ਉਹਨਾਂ 'ਤੇ ਕੀ ਸਟੈਂਡ, ਉਹਨਾਂ ਦੀ ਗੱਲ ਕਰੋ।
ਹੂੰ ਹੂੰ
ਉਹ ਕਰਦੇ ਨਹੀਂ। ਇਹ ਜਿਹੜਾ ਸੌਖਾ ਰਸਤਾ ਲੱਭ ਕੇ ਇਹ ਮੁੜ ਕੇ ਆਪਣੇ ਆਪ ਨੂੰ ਬਰੀ ਕਰਨਾ ਚਾਹੁੰਦੇ।
ਹੂੰ ਸੁਖਬੀਰ ਬਾਦਲ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਬਾਰੇ ਇਹ ਕਿਹਾ ਜਾਂਦਾ ਹੈ ਵੀ ਜਦੋਂ ਤੋਂ ਸੁਖਬੀਰ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਹੈ, ਉਦੋਂ ਤੋਂ ਸੁਖਬੀਰ ਬਾਦਲ ਨੇ ਜਿਹੜਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹਨੂੰ ਹਾਸ਼ੀਏ ਤੇ ਖੜਾ ਕਰਤਾ ਹੈ। ਸੁਖਬੀਰ ਬਾਦਲ ਦੀ ਪ੍ਰਧਾਨਗੀ ਲਗਾਤਾਰ ਪਾਰਟੀ ਨੂੰ ਜਿਹੜਾ ਹੈ ਨੀਚੇ ਵੱਲ ਲੈ ਕੇ ਆਈ ਹੈ, ਪਾਰਟੀ ਦਾ ਗ੍ਰਾਫ ਜਿਹੜਾ ਡਿੱਗਦਾ ਰਿਹਾ ਹੈ। ਹਾਲ ਹੀ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਤੋਂ ਪਹਿਲਾਂ ਜਦੋਂ ਸੁਖਬੀਰ ਬਾਦਲ ਆਪਣੀ ਜੀਜਾ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਚੋਂ ਕੱਢਦੇ ਨੇ, ਉਦੋਂ ਵੀ ਗੱਲ ਚੱਲ ਰਹੀ ਸੀਗੀ ਕਿ ਇਹ ਬਹੁਤ ਵੱਡੀ ਗਲਤੀ ਜਿਹੜੀ ਕੀਤੀ ਗਈ ਹੈ। ਸੁਖਬੀਰ ਬਾਦਲ ਦਾ ਜਿਹੜਾ ਸਿਆਸੀ ਤਜਰਬਾ ਹੈ ਉਹ ਤੁਹਾਨੂੰ ਕੀ ਲੱਗਦਾ ਹੈ ਵੀ ਮਤਲਬ?
ਦੇਖੋ, ਸੁਖਬੀਰ ਬਾਦਲ ਦੀ ਗੱਲ ਕਿਉਂ ਕਰਦੇ ਆ, ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੋ।
ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਇੱਥੇ ਮਿਲੀਟੈਂਸੀ ਸੀ, ਉੱਤੇ ਕੁੱਟ ਬਹੁਤ ਪਈ ਸੀ, ਮਾਰੇ ਬਹੁਤ ਗਏ ਸੀਗੇ ਤੇ ਉਦੋਂ ਕੋਈ ਰਿਹਾ ਨਾ ਲੀਡਰਸ਼ਿਪ, ਖਲਾ ਦੇ ਵਿੱਚ ਉਹ ਆਇਆ ਨਵਾਂ ਨੌ ਨੌਜਵਾਨ ਲੀਡਰਸ਼ਿਪ ਰਹੀ ਨਹੀਂ ਸੀ ਕੋਈ ਉਹਦੇ ਵਿਰੋਧ ਵਾਲੀ, ਖਲਾ ਦੇ ਵਿੱਚ ਆਇਆ, ਉਹਨੇ ਬੀਜੇਪੀ ਨਾਲ ਜੁੜ ਕੇ ਚੱਲਿਆ।
ਹੂੰ ਹੂੰ ਹੂੰ
ਉਹਨੇ ਨਾਲ ਦੀ ਨਾਲ ਜਿਹੜਾ ਇੱਥੇ ਕਾਸ਼ੀ ਰਾਮ ਨਾਲ ਸੀ ਸਮਝੌਤਾ ਉਹ ਵੀ ਤੋੜਿਆ, ਦਲਤਾਂ ਨਾਲ, ਦਲਤ ਇੱਥੇ ਕਾਫੀ ਵੱਡੀ ਗਿਣਤੀ ਹੈ, ਦਲਤਾਂ ਨਾਲ ਵੀ ਸਮਝੌਤਾ।
ਹੂੰ ਹੂੰ
ਉਦੋਂ ਕਾਸ਼ੀ ਰਾਮ ਨੇ ਕਿਹਾ ਸੀ ਵੀ ਤੂੰ ਪੰਥ, ਗ੍ਰੰਥ ਤੇ ਦਲਤਾਂ ਨਾਲ ਤਿੰਨਾਂ ਨਾਲ ਧੋਖਾ ਕਰ ਰਿਹਾ। ਬਾਦਲ ਨੂੰ ਕਿਹਾ ਸੀ ਉਦੋਂ ਸਟੇਟਮੈਂਟ ਤੇ, ਬੀਜੇਪੀ ਨਾਲ ਜੁੜ ਗਿਆ।
ਹੂੰ ਹੂੰ
ਤੇ ਉਹ ਤਾਂ ਤੇਰੀ ਪੋਲਿਟਿਕਸ ਦਾ ਜਿਹੜਾ ਪੋਲਿਟਿਕਸ ਦਾ ਹੌਲੀ ਹੌਲੀ ਜਿਹੜਾ ਖਮਾਜਾ ਉਹ ਭੁਗਤਣਾ ਪਿਆ, ਉਹਦੇ ਉਹਦੇ ਪੁੱਤ ਨੂੰ ਭੁਗਤਣਾ ਪਿਆ, ਪਿਓ ਦੀਆਂ ਕੀਤੀਆਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀਆਂ, ਇੰਜੋਏ ਕਰ ਲਿਆ, ਠੀਕ ਆ, ਪਾਵਰ ਦਸ ਪੰਦਰਾਂ ਸਾਲ ਇੰਜੋਏ ਕਰ ਲਈ, ਪੰਦਰਾਂ ਸਾਲ, ਪਰ ਉਹਦਾ ਅਖੀਰ ਸਿੱਟਾ ਇਹੀ ਨਿਕਲਣਾ ਸੀ ਜਿਹੜਾ ਹੁਣ ਸੁਖਬੀਰ ਚੱਲ ਰਿਹਾ ਤੇ ਬਾਦਲ ਅਕਾਲੀ ਦਲ ਚੱਲ ਰਿਹਾ।
ਹੂੰ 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 ਹੂੰ
ਇਹਨਾਂ ਨੂੰ ਅਜੇ ਸਮਝ ਨਹੀਂ ਆਉਂਦੀ ਵੀ ਬੀਜੇਪੀ ਦੇ ਨਾਲ ਜੁੜ ਕੇ ਤੁਸੀਂ ਤੇ ਇਹ ਇੱਥੇ ਕੋਈ ਪੰਜਾਬ ਦੇ ਵਿੱਚ ਤੁਸੀਂ ਪੋਲਿਟਿਕਸ ਨਹੀਂ ਆਪਣੀ ਚਲਾ ਸਕਦੇ।
ਹੂੰ ਹੂੰ
ਫਿਰ ਤਾਂ ਬੀਜੇਪੀ ਪਾਰਟੀ ਹੈਗੀ ਆ, ਉਹਦੇ ਨਾਲ ਹੀ ਸਿੱਧਾ ਹੀ ਜੁੜ ਜਾਓ, ਅਕਾਲੀ ਦਲ ਕਿਉਂ ਲੱਭਦੇ ਹੋ?
ਹੂੰ ਹੂੰ
ਇਸ ਕਰਕੇ ਇਹਨਾਂ ਦਾ ਪ੍ਰੋਗਰਾਮ ਚੱਲਣਾ ਨਹੀਂ ਇੱਥੇ ਬਹੁਤ।
ਬਾਰ-ਬਾਰ ਬੀਜੇਪੀ ਦੀ ਗੱਲ ਆਉਂਦੀ ਹੈ ਤਾਂ ਚਰਚਾਵਾਂ ਇਹ ਵੀ ਨੇ ਕਿ ਇਹ ਸਭ ਕੁਝ ਜਿਹੜਾ ਬਾਗੀ ਧੜਾ ਖੜਾ ਕਰਨ ਦਾ ਪਲਾਨ ਆ ਉਹ ਬੀਜੇਪੀ ਆਰਐਸਐਸ ਦੇ ਏਜੰਡੇ ਤੇ ਪਲਾਨ ਦੇ ਅਧੀਨ ਹੀ ਕੀਤਾ ਜਾ ਰਿਹਾ ਹੈ। ਬੀਜੇਪੀ ਦੀ ਜਿਹੜੀ ਸ਼ਹਿ ਦੇ ਅਧੀਨ ਹੀ ਬਾਗੀ ਧੜਾ ਉਤਪੰਨ ਹੁੰਦਾ ਤੇ ਉਹੀ ਅੱਗੇ ਅਕਾਲੀ ਦਲ ਸੁਖਬੀਰ ਬਾਦਲ ਦੇ ਖਿਲਾਫ ਆਵਾਜ਼ ਚੁੱਕਦਾ ਹੈ।
ਤੁਸੀਂ ਦੇਖ ਲਓ ਅੱਗੇ ਸੁਖਦੀਪ ਸਿੰਘ ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਬੀਜੇਪੀ ਨਾਲ ਜੁੜ ਕੇ ਨਵਾਂ ਪਾਰਟੀ ਖੜੀ ਕਰਨ ਦੀ ਜ਼ਰੂਰਤ ਨਹੀਂ, ਕਾਮਯਾਬ ਹੋ ਸਕਿਆ। ਉਹ ਜਿਹੜੇ ਸੇ ਸੇਖਵਾਂ ਤੇ ਆਪਣਾ ਉਹ ਸੀਗੇ ਰਣਜੀਤ ਸਿੰਘ ਬ੍ਰਹਮਪੁਰਾ ਸੀ, ਉਹ ਪਾਰਟੀ ਇਸੇ ਤਰੀਕੇ ਨਾਲ ਖੜੀ ਕਰ ਨਹੀਂ ਉਹਨਾਂ ਤੋਂ ਕਰ ਸਕੇ।
ਰਣਜੀਤ ਸਿੰਘ ਬ੍ਰਹਮਪੁਰਾ, ਹੂੰ
ਜੋ ਤੁਸੀਂ ਸਾਰਾ ਉਸੇ ਏਜੰਡੇ ਤੇ ਖੜੇ ਹੋ, ਤੁਸੀਂ ਏਜੰਡਾ ਨਹੀਂ ਸਿਆਸੀ ਬਦਲਦੇ, ਲੋਕ ਏਜੰਡਾ ਨਹੀਂ ਲੈਂਦੇ, ਤਾਂ ਇਹੀ ਹਾਲ ਹੋਣੀ ਹੈ।
ਹੂੰ
ਤੇ ਇਸ ਕਰਕੇ ਇਹ ਇਹ ਤੁਸੀਂ ਠੀਕ ਹੈ, ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਹਰਾਸ ਤੇ ਉਹਨੂੰ ਤੰਗ ਤੰਗ ਤਾਂ ਕਰ ਸਕਦੇ ਹੋ ਸੁਖਬੀਰ ਬਾਦਲ ਨੂੰ ਵਿਰੋਧ ਵਿੱਚ ਆ ਕੇ ਵੀ ਉਹਦੀਆਂ ਗੱਲਾਂ ਹੀ, ਇਹ ਗੱਲਾਂ ਸਾਰੀਆਂ ਉਸੇ ਦੀਆਂ ਹੀ ਆ ਵੀ ਖੜੀਆਂ ਕਰ ਰਹੇ ਹੋ।
ਹੂੰ
ਦੋ ਹਜ਼ਾਰ ਸੱਤ ਦੀ, ਦੋ ਹਜ਼ਾਰ ਬਾਰਾਂ ਵਾਲੀ, ਪੰਦਰਾਂ ਵਾਲਾ ਬਰਗਾੜੀ ਵਾਲਾ ਕੇਸ, ਚਲੋ ਤੁਸੀਂ ਉਹਦੇ ਖੜੋ, ਪਰ ਤੁਸੀਂ ਵੀ ਹਿੱਸੇਦਾਰ ਹੋ, ਬਚੋਗੇ ਕਿਵੇਂ?
ਹੂੰ ਹੂੰ ਹੂੰ
ਇਸ ਕਰਕੇ ਇਹ ਹੁਣ ਵੀ ਹਜੇ ਵੀ ਵੱਖਰੀ ਅਕਾਲੀ ਦਲ ਬਣਾਉਣ ਦੀ ਗੱਲ ਨਹੀਂ ਕਰਦੇ ਵੀ ਅਸੀਂ ਇਸ ਪ੍ਰੋਗਰਾਮ ਤੇ ਚੱਲਾਂਗੇ, ਇਹ ਨਹੀਂ ਹਿੰਮਤ ਕਰਨ ਦੀ। ਅਸੀਂ ਤਾਂ ਸਾਰੇ ਉਹੀ ਹਾਂ, ਅਸੀਂ ਤਾਂ ਉਹੀ ਹਾਂ, ਅਸੀਂ ਤਾਂ ਮੰਗਣਾ ਚਾਹੁੰਦੇ, ਮਾਫੀ ਮੰਗਣਾ ਚਾਹੁੰਦੇ ਹਾਂ।
ਹੂੰ
ਇਹ ਹੁਣ ਕਹਿ ਰਹੀ ਆ ਬੀਬੀ ਜਗੀਰ ਕੌਰ ਵੀ, ਇਸ ਕਰਕੇ ਇਹ ਸਾਰੇ ਰੂਟਲੈਸ ਆ, ਸਿਆਸਤ ਦੇ ਉੱਤੇ ਹੈ ਨਹੀਂ ਇਹਨਾਂ ਦਾ ਕਿਤੇ ਵੀ ਆਪਣੀ ਇੰਡੀਪੈਂਡੈਂਟ, ਕਿਤੇ ਵੀ ਕਿਸੇ ਦੀ ਕੰਸਟੀਚੁਐਂਸੀ ਹੈ ਨਹੀਂ ਵੀ ਇਹ ਆਜ਼ਾਦ ਲੈਵਲ ਤੇ ਜਿੱਤ ਸਕਦੇ ਆ।
ਹੂੰ
ਇਹਨਾਂ ਨੂੰ ਕਿਸੇ ਨਾ ਕਿਸੇ ਕੋਈ ਕਲੀਆਂ ਚੋਲੇ ਵਾਲਾ ਬੰਦਾ ਚਾਹੀਦਾ ਜਿਹਦੀਆਂ ਕਲੀਆਂ ਫੜ ਕੇ ਇਹ ਜਿੱਤ ਜਾਣ।
ਗਿਆਨੀ ਹਰਪ੍ਰੀਤ ਸਿੰਘ ਦਾ ਸਹਾਰਾ ਵੀ ਲੈਣਾ ਚਾਹੁੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਹਿੰਦੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ।
ਕੋਈ ਹਰਪ੍ਰੀਤ ਦਾ ਕੁਝ ਵੀ ਨਹੀਂ, ਉਹ ਉਹ ਵੀ ਗੱਲ ਉਹ ਵੀ ਗਲਤ ਫਹਿਮੀ ਚ ਹੈ। ਪਹਿਲਾਂ ਤਾਂ ਉਹਨੂੰ ਬਣਨਾ ਨਹੀਂ ਚਾਹੀਦਾ ਅਕਾਲ ਤਖਤ ਦੇ ਜਥੇਦਾਰ ਬਣਨ ਤੋਂ ਬਾਅਦ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣਨਾ ਚਾਹੀਦਾ।
ਹੂੰ
ਜੇ ਬਣੂਗਾ ਤਾਂ ਫਿਰ ਉਹ ਵੀ ਉਹਦਾ ਹੀਜ ਪਿਆਜ ਵੀ ਲੋਕਾਂ ਦੇ ਸਾਹਮਣੇ ਆ ਜਾਊ।
ਹਾਲਾਂਕਿ ਉਹਨਾਂ ਨੇ ਸਪਸ਼ਟ ਨਹੀਂ ਕੀਤਾ ਕਿ ਮੈਂ ਉਹ ਕਰੂੰਗਾ, ਪਰ ਹਾਂ
ਨਹੀਂ ਨਹੀਂ, ਪਰ ਉਹਨੇ ਹਾਂ ਦਿੱਤੀ ਤੋਂ ਬਗੈਰ ਕਿਵੇਂ ਦੂਜੇ ਬੰਦੇ ਕਹਿ ਦੇਣਗੇ?
ਹੂੰ
ਕੀਤਾ ਹੀ ਹੋਊਗਾ, ਇਹ ਚੱਲ ਰਿਹਾ ਅਖਬਾਰਾਂ 'ਚ।
ਉਹ ਕਹਿੰਦੇ ਜੇ ਮੈਨੂੰ ਅਪਰੋਚ ਕਰੇਗਾ ਅਕਾਲੀ ਦਲ ਤੇ ਮੈਂ ਜ਼ਰੂਰ ਸੋਚਾਂਗਾ।
ਅਪਰੋਚ ਕੀਤਾ ਹੋਏਗਾ ਪਹਿਲਾਂ, ਉਹਦਾ ਅਪਰੋਚ ਤਾਂ ਸਿੱਧੀ ਲਾਈਨ ਖਿੱਚੀ ਵੀ ਆ, ਉਹ ਅਮਿਤ ਸ਼ਾਹ ਨਾਲ ਜੁੜਿਆ ਵਾ, ਅਮਿਤ ਸ਼ਾਹ ਤੋਂ ਗਾਹਾਂ ਇਹ ਜੁੜੇ ਹੋਏ ਆ, ਲਾਈਨ ਤਾਂ ਸਾਰੀ ਉਹੀ ਚੱਲੀ ਆ ਰਹੀ ਆ।
ਹੂੰ ਹੂੰ ਹੂੰ
ਇਹ ਸਾਰਾ ਹਰ ਜਿਹੜਾ ਹਰਪ੍ਰੀਤ ਹੈ ਉਹ ਅਮਿਤ ਸ਼ਾਹ ਦਾ ਖਾਸ ਬੰਦਾ ਆਪਦੇ ਆਪ ਨੂੰ ਸਮਝਦਾ ਤੇ ਉਹਦਾ ਗਾਹਾਂ ਇਹ ਜੁੜੇ ਹੋਏ ਦਾ ਮਤਲਬ ਵੀ ਲਾਈਨ ਸਿੱਧੀ ਇਹੀ ਹੈ, ਚੇਨ ਇਹੀ ਹੈ ਜਿਹੜੀ ਇੱਕੋ ਬਣੀ ਹੋਈ ਹੈ।
ਹੂੰ
ਇਸ ਕਰਕੇ ਕੋਈ ਕੁਛ ਨਹੀਂ ਇਹਦੇ ਚੋਂ ਬਣਨਾ ਨਹੀਂ।
ਅਖੀਰ ਦੇ ਵਿੱਚ ਇਹ ਜਾਣਨਾ ਚਾਹੁੰਦੇ ਹਾਂ ਤੁਹਾਡੇ ਸਿਆਸੀ ਤਜਰਬੇ ਤੋਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਕੋਈ ਭਵਿੱਖ ਹੈ ਜਾਂ ਨਹੀਂ?
ਅਕਾਲੀ ਦਲ ਦੀ ਲੋੜ ਕੀ ਹੈ? ਲੋੜ ਤਾਂ ਕਿਸੇ ਖੇਤਰੀ ਪਾਰਟੀ ਦੀ, ਉਹ ਕਿਸੇ ਨਾਂ ਥੱਲੇ ਵੀ ਆ ਸਕਦੀ ਹੈ। ਅਕਾਲੀ ਦਲ ਦੇ ਨਾਂ ਥੱਲੇ ਆ ਜਾਏ, ਨਵੀਂ ਨਵੀਂ ਪਾਰਟੀ ਆ ਜਾਏ, ਨਵਾਂ ਵਜੂਦ ਆ ਜਾਏ, ਨਵਾਂ ਪ੍ਰੋਗਰਾਮ ਆ ਜਾਏ, ਉਹਦਾ ਅਕਾਲੀ ਦਲ ਨਾਂ ਰੱਖਿਆ ਹੋਵੇ, ਕੋਈ ਹੋਰ ਕੋਈ ਪੰਜਾਬੀ ਪਾਰਟੀ ਰੱਖ ਲੈ ਨਾਲ, ਕੋਈ ਹੋਰ ਰੱਖ ਲੈ ਨਾਲ, ਅਕਾਲੀ ਦਲ ਕੋਈ ਜ਼ਰੂਰੀ ਨਹੀਂ ਹੈ।
ਹੂੰ ਹੂੰ
ਜਾਂ ਜੇ ਕਾਂਗਰਸ ਨੇ ਉਹ ਨਾਂ ਰੱਖਿਆ ਰੱਖਿਆ ਹਜੇ ਤੱਕ ਜਿਹੜਾ ਹੁਣ ਕਾਂਗਰਸ ਦਾ ਉਹੀ ਨਾਂ ਹੈ, ਉਹਨੇ ਪੁਰਾਣੀ ਸਾਰੀ ਛੱਡੀ ਆ, ਸਾਰੀ ਪੋਲਿਟਿਕਸ ਛੱਡੀ ਹੈ, ਪੋਲਿਟਿਕਸ ਛੱਡੀ ਹੈ ਪੁਰਾਣੀ, ਜਿਹਨੇ ਉਹਦਾ ਹਾਲ ਬੁਰਾ ਹਾਲ ਕੀਤਾ ਸੀਗਾ, ਤੇ ਇਹ ਛੱਡ ਦੇਣ।
ਹੂੰ ਆਪਣੀ ਪਾਲਿਸੀ ਛੱਡੀ ਹੈ। ਹੂੰ
ਇਸ ਕਰਕੇ ਦਲ ਦਾ ਕੋ ਜਲ ਦਾ ਦਲ ਇਹ ਇਹੋ ਜਿਹੀ ਪਾਲਿਸੀ ਰੱਖ ਕੇ ਜਿਉਂਦਾ ਕਿਉਂ ਰਹੇ? ਸਵਾਲ ਲੋਕਾਂ ਨੇ ਤਾਂ ਸਵਾਲ ਖੜਾ ਕੀਤਾ। ਚਾਰ ਇਲੈਕਸ਼ਨਾਂ ਹਾਰਿਆ ਇਹ, ਸਤਾਰਾਂ ਦੀ ਹਾਰਿਆ, ਬਾਈ ਦੀ, ਉੱਨੀ ਦੀ ਹਾਰਿਆ, ਬਾਈ ਦੀ ਹਾਰਿਆ, ਜਾਂ ਹੁਣ ਚੌਵੀ ਦੀ ਹਾਰਿਆ।
ਹੂੰ ਬਾਈ
ਤੇ ਹੁਣ ਪਾਰਟੀ ਦਾ ਉਹਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਇਹ ਤੁਹਾਨੂੰ ਤੁਹਾਡੀਆਂ ਤੁਹਾਡੀ ਪੋਲਿਟਿਕਸ ਹਰਾ ਰਹੀ ਹੈ, ਹੋਰ ਸਭ ਗੱਲਾਂ ਐਵੇਂ ਆ।
ਹੂੰ ਹੂੰ ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਸ਼ੁਕਰੀਆ।
ਸੋ ਇਹ ਸੀ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਆਖਿਰਕਾਰ ਜਥੇਦਾਰ ਅਕਾਲ ਤਖਤ ਸਾਹਿਬ ਹੁਣ ਕਿਸ ਦਾ ਸਾਥ ਦੇਣਗੇ, ਬਾਦਲਾਂ ਦਾ ਜਾਂ ਫਿਰ ਅਕਾਲੀ ਦਲ ਦੇ ਬਾਗੀ ਧੜੇ ਦਾ। ਸੋ ਦਿਲਚਸਪ ਰਹਿਣ ਵਾਲੀਆਂ ਨੇ ਅਗਲੀਆਂ ਗਤੀਵਿਧੀਆਂ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਹੋਰ ਕੀ ਹੋਣ ਵਾਲਾ ਹੈ। ਅੱਜ ਦੀ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.